ਲੋ ਬਾਈ, ਅੱਜ ਆਪਣੇ ਬੰਦੇ ਦੀ ਸਾਈਕਲ ਦੀ ਮੁਰੰਮਤ ਕਰਾਉਣੀ ਆ। ਤੀਆ ਸਾਲ ਹੋ ਗਿਆ ਸਾਈਕਲ ਦੇ ਬਾਈ ਬੰਦੇ ਨੇ ਬਾਜੇ ਵਜਾ ਦਿੱਤੇ। ਆਹ ਦੇਖੋ, ਬ੍ਰੇਕਾਂ ਬਰੂਕਾਂ ਬਾਈ ਸਾਰੀਆਂ ਹੀ ਤੋੜ ਛੱਡੀਆਂ, ਬ੍ਰੇਕਾਂ ਬਗੈਰ ਕੁਛ ਨਹੀਂ। ਤੇ ਮਗਰਾੜ ਵੀ ਬਾਈ ਪਵਾ ਦੇਣਾ। ਹੁਣ ਜਾਊਗੀ ਇਹ ਰੋਪੜ ਵੀ, 2-3 ਦਿਨ ਦਾ ਮਗਰ ਪਿਆ ਵਾ ਆਪਣੇ। ਕਹਿੰਦਾ ਵੀ ਸਾਈਕਲ ਹੀ ਦਾ ਔਖਾ ਹੈ, ਚਲਾਉਂਦਾ ਬਹੁਤ ਹੈ। ਚਲੋ ਬਾਕੀ ਬਾਈ ਹੁਣ ਰੋਪੜ ਜਾਣੀ ਹੈ ਇਹ ਟਾਰਜਨ ਬੰਦੇ ਦੀ ਆਪਣੇ ਦੀ। ਕਰਦੇ ਆ ਇਹਦਾ ਆਪਾਂ ਕੰਮ ਵੀ ਕਿਆ ਫੰਡ ਦੀ ਗੱਲ ਦੇਖਦੇ ਆ, ਚੱਲਦੇ ਆ। ਲੋ ਬਾਈ, ਪਹੁੰਚ ਗਈ ਸਾਈਕਲ ਦੀ ਦੁਕਾਨ ਪਰ, ਮਰੰਡਾ ਸਾਈਕਲਸ। ਉਰੀ ਤੇ ਗਈ ਤੀ ਬਾਈ ਇਹ।
ਹੋ ਗਿਆ,
ਦੇਖੋ, ਚੱਲ ਪਿਆ ਕੰਮ ਬਾਈ ਦਾ।
ਟਾਈਮ ਕਦੋਂ ਪਾਸ ਕਰਦਾ? ਕੰਮ ਕਰਦਾ ਮੈਂ। ਕਹਿੰਦਾ ਕਹਿੰਦਾ ਦੇਖਦਾ ਕਹਿੰਦਾ ਐ ਨਹੀਂ ਗੱਲ ਬਣਨੀ ਹੈ।
ਚਲੋ ਬਾਈ, ਰੋਪੜ ਸ਼ਹਿਰ। ਲੋ ਬਾਈ, ਬੜੇ ਟਾਇਰਾਂ ਵਾਲਾ ਸਾਈਕਲ ਹੋ ਗਿਆ ਤਿਆਰ ਇੱਕ, ਡਿਸਕ ਬ੍ਰੇਕ। ਉਹਨੂੰ ਬਾਈ ਪਿੱਛੇ ਡਿਸਕ ਬ੍ਰੇਕ, ਇਹਨੂੰ ਆਪਣੇ ਬੰਦੇ ਵਾਲੀ ਨੂੰ ਮੂਹਰੇ ਆ। ਦੇਖੋ, ਇਹ ਵੀ ਬਾਈ ਜ਼ਬਰਦਸਤ ਚੀਜ਼ ਸੀ, ਵਧੀਆ। ਚਲੋ ਬਾਕੀ ਤੁਹਾਨੂੰ ਪਤਾ ਚਲਾ ਚਲਾ ਕੇ ਉਹਨਾਂ ਦਾ ਆਪਣੀ ਗੱਡੀ ਦੀ ਬਣਾਤੀ ਹਾਲਾਤ ਪੂਰੀ। ਇਹ ਤੇ ਬਾਅਦ ਬਾਈ ਇਹਦਾ ਨੰਬਰ ਲੱਗਣਾ ਜਨਮ ਦਿਨ ਨੂੰ ਇਹਦਾ। ਬਾਗ ਹੀ ਨਿਗਾਹ ਚ ਆ ਜਾਊਗੀ ਬਾਈ ਹੁਣ ਜਨਮ ਦਿਨ ਨੂੰ। ਜਿੱਥੇ ਤੱਕ ਮੈਨੂੰ ਸ਼ੱਕ ਹੈ, ਇਹ ਜਿਹੀ ਚੱਲਣੀ ਹੈ। ਤੇ ਉਹਦੀ ਉਹ ਭੈਣ ਆ ਬਾਈ, ਉਹ ਛੋਟੀ, ਉਹ ਬੜੀ। ਬਸ ਆਹ ਦੇਖੋ। ਲੋ ਬਾਈ, ਚੱਲ ਵੀਰ ਫੇਰ ਬਾਈ। ਲੋ ਜੀ, ਲੱਗ ਗਿਆ ਗਰੀਸ। ਆਹ ਬਾਈ ਮੇਰੇ ਬਹੁਤ ਪਸੰਦ ਆ ਸਾਈਕਲ ਪੰਮੂ ਖਾਤਰ।
ਉਸਤਾਦ ਜੀ, ਨਾਲ ਲੱਗੀ ਮੈਂ ਦੇਖੀ।
ਉਹ ਦੇਖੋ ਬਾਈ, ਉਹ ਉਸਤਾਦ ਆ ਬੰਦਾ। ਤੇ ਬਾਕੀ ਬਾਈ ਧੂਫ ਲੱਗ ਚੁੱਕੀ ਆ, ਉਹ ਦੇਖੋ। ਲੋ ਬਾਈ, ਬਣ ਗਈ ਗੱਲ ਬੰਦੇ ਦੀ ਗੱਡੀ ਦੀ। ਸੀਟ ਵੀ ਚੇਂਜ ਕਰਾਤੀ, ਬੜੀ ਸੀਟ ਪਵਾਈ ਬਾਈ। ਹੁਣ ਬਣੀ ਨਵੀਂ ਗੱਡੀ ਐਨ ਲੋਟ ਪਰ ਲੋਟ।
ਲੋ ਬਈ, ਬੰਦੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਜੀ ਨਹੀਂ ਕਰਦਾ ਟਿਊਸ਼ਨ ਜਾਣ ਨੂੰ?
ਹਾਂਜੀ, ਕਰਦਾ ਏ।
ਕਰਦਾ ਹੈ?
ਹਾਂਜੀ।
ਜਸ਼ਨ, ਕਿਆ ਹੋਇਆ ਤੇ ਇਹਦੇ ਨਾਲ ਗੱਲ?
ਇਹਦੇ ਥੱਪੜ ਪਰੇਟ ਹੋਈ, ਕਹਿੰਦਾ ਮੈਂ ਨਹੀਂ ਜਾਣਾ ਹੈਗਾ। ਮਹੀਨਾ ਹੋ ਗਿਆ ਨਾ ਜਾਂਦੇ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਪਰਮ, ਹੋਈ ਕੱਲ ਸਰਵਿਸ?
ਹਾਂਜੀ।
ਹੈਂ?
ਹਾਂਜੀ।
ਹੋਈ ਤੀ ਨਾ?
ਹਾਂਜੀ।
ਚੱਲ ਫਿਰ ਹੁਣ ਚੱਲ ਪੈ, ਚੱਕ ਸਾਈਕਲ ਹੀ। ਬਾਈ ਬੰਦੇ ਨੂੰ ਸੁੱਖ ਪੈ ਗਿਆ ਤਾਂ ਵੀ ਕੱਲ ਟਿਊਸ਼ਨ ਜਾਣ ਲੱਗੇ ਨੂੰ ਬਹੁਤ ਤਕਲੀਫ ਹੋਈ ਇਹਨੂੰ ਇੱਕ ਗੱਲਾਂ। ਸੋ ਇਸ ਕਰਕੇ ਵੀ ਅੱਜ ਵੀ ਇਹਨੂੰ ਮੇਰੀ ਸਲਾਹ ਤੀ ਵੀ ਅੜੂਗਾ, ਪਰ ਅੱਜ ਇਹ ਚੱਲ ਪਿਆ।
ਹਾਂਜੀ।
ਹੂੰ।
ਹਾਂਜੀ।
ਚਲ ਜਸ਼ਨ, ਖੋਲ ਦੇ ਗੇਟ। ਚਲ ਚੱਲ ਵੀ ਚੱਲ, ਮੋੜ ਗੱਡੀ ਆਪਣੀ, ਮੋੜ ਮੋੜ। ਬ੍ਰੇਕ ਬਰੂਕ ਲਾ ਕੇ ਦੇਖਤਾ ਹੈ ਨਾ? ਹੈਂ, ਠੀਕ ਹੈ, ਚੱਲ ਫਿਰ।
ਮੇਰੀਆਂ ਵੀ ਟਾਇਟ ਕਰਵਾ ਦਿਓ।
ਕਰਾਉਂਦਾ ਤੇਰੀ। ਲੋ ਬਈ ਜਸ਼ਨ, ਬੂਟਿਆਂ 'ਚ ਪਾਣੀ ਦੱਸ ਹੈਂ ਪਾਇਆ ਵਾ?
ਹਾਂਜੀ। ਹਾਂਜੀ।
ਲੋ ਬਾਈ, ਬੂਟੇ ਵੀ ਹਰੇ ਭਰੇ ਹੋਣ ਲੱਗ ਗਏ। ਆਹ ਦੇਖੋ, ਐਨ ਲੱਗ ਗਏ ਬਾਈ ਪੱਤੇ ਆਉਣ ਇਹਨੂੰ। ਇਹਦੇ ਵਿੱਚ ਪਹਿਲਾਂ ਫੁੱਲੇ ਫੁੱਲ ਤੇ ਇਹਨੂੰ ਸੋ ਇੱਕਣਾ ਚੱਲੀ ਜਾਂਦਾ ਬਾਈ, ਫੁੱਲ ਝੜ ਗਿਆ ਦੇਖੋ, ਇਹਦੇ ਵਿੱਚ ਫਸੇ ਹੋਏ ਆ।
ਆ ਜਿਹੜਾ ਚੀਜ਼ ਹੈ ਟੋਟਲੀ, ਆ ਦੇਖੋ, ਆ ਭਰਿਆ ਪਿਆ ਆਹ ਥੱਲੇ ਤੱਕ ਆਇਓ ਭਰਿਆ ਹੋਇਆ ਇਹ।
ਹਾਂ। ਆਹ ਦੇਖੋ ਬਾਈ ਕਿੰਨਾ ਸੋਹਣਾ। ਬਾਕੀ ਆਹ ਬੂਟਾ ਵੀ ਜਸ਼ਨ ਬੜਾ ਹੋ ਗਿਆ ਹਨਾ, ਪਤਾ ਨਹੀਂ ਇਹ ਛਾਵਾਂ ਦੇ ਚੱਕਰ ਕਰਕੇ ਆ।
ਹਾਂਜੀ।
ਉਹ ਉੱਥੇ ਬੂਟਾ ਜਿਹੜਾ ਉਹ ਸੁੱਕਦਾ ਜਾਂਦਾ ਏ, ਤੇ ਆਹ ਵਾਲਾ ਬੂਟਾ। ਚਲੋ ਬਾਈ, ਇਹਨਾਂ ਦੇ ਹੁਣ ਗਮਲੇ ਵੀ ਮੈਨੂੰ ਲੱਗਦੀ ਚੇਂਜ ਹੋਣੇ। ਤੇ ਇੱਕ ਬਾਈ ਆ ਪਾਪਾ ਜੀ ਨੇ ਪ੍ਰੋਜੈਕਟ ਕਰਿਆ ਤਾਂ ਨਵਾਂ, ਮਿਰਚਾਂ ਦੇ ਬੂਟੇ ਲਾ ਕੇ ਦੇਖੇ ਤੇ ਪਾਣੀ ਪਾ ਪਾ ਕੇ ਸੁਕਾਤੇ ਤਾਂ ਬਾਈ ਅਸੀਂ। ਇਹ ਜਸ਼ਨ ਨਹੀਂ ਹਟੀ।
ਨਾ, ਆਹ ਤਾਂ ਇੰਨਾ ਸੋਹਣਾ ਹੋ ਗਿਆ ਦੇਖੋ।
ਹਾਂ।
ਆਹ ਤਾਂ ਹੋ ਗਿਆ ਸੋਹਣਾ।
ਉਹ ਬੂਟਾ ਵੀ ਬਹੁਤ ਸੋਹਣਾ ਹੋ ਗਿਆ ਹਨਾ ਉਹਦੇ।
ਹੂੰ।
ਤੇ ਬਾਕੀ ਇਹਨੂੰ ਵੀ ਬਾਈ ਫੁੱਲ ਲਾਉਣੇ ਤਿਆਰ। ਆ ਦੇਖੋ।
ਆ ਦੇਖੋ, ਇੱਕ ਤਾਂ ਅੱਜ ਖਿੜਿਆ ਵਾ ਜੀ।
ਹਾਂ, ਇੱਕ ਬਾਈ ਆ ਖਿੜਿਆ ਬਾਈ ਅੱਜ ਬੂਟਾ ਫੁੱਲ ਹਨਾ।
ਹਾਂਜੀ।
ਹੈਂ?
ਸਵੇਰ ਨੂੰ ਇਹ ਝੜ ਜਾਣਾ।
ਝੜ ਜਾਣਾ।
ਹੋਰ।
ਅੱਛਾ, ਮੈਂ ਜਿਸ ਦਿਨ ਕੱਲ ਫਿਰ ਵੀਰ ਜੀ ਦੀ ਕਿੰਨੀ ਕੁ ਖੜਕੰਤੀ ਹੋਈ?
ਬਹੁਤ।
ਤਾਂ ਗਿਆ ਟਿਊਸ਼ਨ ਹਨਾ?
ਹਾਂਜੀ।
ਚੱਕ ਕੇ ਹੀ ਲੈ ਗਏ ਹਨਾ?
ਹਾਂਜੀ।
ਬਾਈ ਵੀਡੀਓ ਨਹੀਂ ਬਣਾਈ ਕੱਲ, ਬਹੁਤ ਚੱਲਿਆ ਕੰਮ ਉਰੇ 15 ਮਿੰਟ, ਤਾਂ ਟਿਊਸ਼ਨ ਨੂੰ ਗਿਆ। ਅੱਜ ਆਪਣੇ ਆਪੇ ਚਲੇ ਗਿਆ, ਦੇਖ ਲਓ। ਤੇ ਬਾਕੀ ਬਾਈ ਮੌਸਮ ਖੁੱਲਾ ਡੁੱਲਾ। ਆਹ ਬੂਟੇ ਮਾਰਦੇ ਰਹੇ ਜਿਸ ਨੇ ਇਹ ਬੂਟੇ 'ਚ ਪਾਣੀ ਜ਼ਿਆਦਾ ਪਾਏ ਕਰ ਪੁੱਤ। ਠੀਕ ਆ।
ਠੀਕ ਹੈ ਜੀ।
ਬਾਕੀ ਬਾਈ ਇਹਦੀ ਜੜ 'ਚ ਕੈਕਟਸ ਦੇ ਬੂਟੇ ਬਹੁਤ ਲੱਗੇ ਵੇ, ਉਹ ਅਸੀਂ ਛੇੜਦੇ ਨਹੀਂ। ਉਹ ਦੇਖੋ, ਪੂਰੇ ਲੱਗੇ ਹੋਏ ਆ। ਚਲੋ ਚੱਲ ਰਿਹਾ ਬਾਈ ਕੰਮ, ਬਾਕੀ ਮਿਲਾਉਂਦੇ, ਅੰਦਰ ਬੈਠੇ ਆ ਬੰਦੇ ਆਪਣੇ, ਉਹਨਾਂ ਨਾਲ ਵੀ। ਲਓ ਬਾਈ, ਬੰਦਾ ਟਿਊਸ਼ਨ ਤੋਂ ਬਾਅਦ। ਹਾਂ ਬਾਈ, ਕਿੱਕਣਾ ਰਹੀ ਪੜ੍ਹਾਈ?
ਬਹੁਤ ਵਧੀਆ।
ਬਾਈ ਇਹ ਗਰਮੀ ਦੇਖੋ। ਕਿੱਥੇ ਗੇੜਾ ਦੇ ਕੇ ਆਇਆ ਪਹਿਲਾਂ ਐਂ ਦੱਸ।
ਪਿੰਡ ਦਾ।
ਹੈਂ?
ਪਿੰਡ ਦਾ।
ਪਿੰਡ ਦਾ ਗੇੜਾ ਦੇ ਕੇ ਆਇਆ? ਬੈਗ ਕਿੱਥੇ ਆ?
ਅੰਦਰ।
ਹੈਂ?
ਅੰਦਰ।
ਲਓ ਬਾਈ, ਬੰਦਾ ਪਿੰਡ ਦਾ ਗੇੜਾ ਦੇ ਆਇਆ ਪੂਰਾ, ਦੇਖ ਲਓ। ਫੇਰ ਨਾ ਕਿਹੋ ਆਪਾਂ ਬਾਈ, ਦੇਖ ਲਓ, ਜਾਤੇ ਬਾਅਦ ਆਪਣਾ ਪਰਨਾ ਪੁਰਨਾ ਬੰਨ੍ਹ ਕੇ ਬਾਈ ਰੈਡੀ। ਲਓ ਬਾਈ, ਐਨ ਪੂਰਾ ਠੀਕ ਨੀ। ਲਓ ਤੇ ਬਾਈ ਹਾਂ, ਇੱਕ ਆਹ ਦੱਸਦਾ ਬਾਈ ਮੈਂ, ਆਹ ਸੀਸੇ ਨੂੰ ਘੱਟ ਤੋਂ ਘੱਟ ਮੈਨੂੰ ਲੱਗਦੀ ਵੀ 3 ਤੋਂ ਪਤਾ ਨਹੀਂ 4 ਸਾਲ ਹੋ ਗਏ ਬਾਈ ਸਾਨੂੰ ਮਕਾਨ ਦਾ ਕੰਮ ਕਰੇ ਨੂੰ, ਵੀ ਜੱਦਾ ਹੀ ਲੱਗਿਆ ਵਾ। ਇਹ ਬਾਈ ਜੱਗੇ ਦੇ ਬਾਪੂ ਨੇ ਨਾ ਸਪੈਸ਼ਲ ਸੀਸਾ ਦਵਾਇਆ ਸੀ ਤੇ ਲਾਈਟ ਬਲਦੀ ਆ। ਆਹ ਦੇਖੋ, ਆਹ ਸੈਂਸਰ ਸਿਸਟਮ। ਜੱਦਾ ਸੀਸਾ ਆਇਆ ਇਹ ਵੀ ਮੰਨ ਕੇ ਚੱਲੋ ਜਿੱਦਾਂ ਅਸੀਂ ਉਰੇ ਸੀਸਾ ਲਾਇਆ ਹੀ ਨਹੀਂ ਹੈਗਾ ਲਾਈਟ ਪਰ। ਇਹਦਾ ਪਲੱਗ ਵੀ ਪਿੱਛੇ ਜਿਹੇ ਆ ਬਾਈ, ਮੈਨੂੰ ਲੱਗਦੀ ਦੇਖਣਾ ਪੈਣਾ, ਦੇਖਣਾ ਪੈਣਾ। ਪਿੱਛੇ ਜੇ ਲੱਗਿਆ ਵਾ, ਜੇ ਚੱਲਦਾ ਵੀ ਹੋਇਆ, ਚੱਲਦਾ ਵੀ ਹੋਇਆ। ਲੱਗਦਾ ਨਹੀਂ ਮੈਨੂੰ ਵੀ ਨਿਕਲੂਗਾ। ਫਸਿਆ ਵਾ ਪਿੱਛੇ ਜਿਹੇ। ਆਹ ਦੇਖੋ ਬਾਈ, ਲੈ ਪਲੱਗ ਦਾ ਹਾਲ। ਇਹ ਬਾਈ ਜੱਗੇ ਦੇ ਬਾਪੂ ਨੇ ਦਵਾਇਆ ਤਾਂ। ਹਾਂ, ਚੱਲਿਆ, ਚੱਲਿਆ ਦੁਬਾਰਾ। ਠੀਕ ਆ, ਮੈਨੂੰ ਪਤਾ ਵੀ ਹਾਕ ਵੱਜ ਗਈ ਤੈਨੂੰ। ਤੇ ਨਹੀਂ ਆਉਂਦਾ, ਨਹੀਂ ਲੱਗਦਾ। ਆ ਗਿਆ, ਆ ਗਿਆ ਬਾਈ, ਆ ਗਿਆ। ਆਹ ਦੇਖੋ ਬਾਈ, ਆਹ ਚੀਜ਼ ਤੀ, ਆਹ ਲੱਗਿਆ ਵਾ ਸੈਂਸਰ, ਜਿਹੜੀ ਮੈਂ ਗੱਲ ਕਰਦਾ ਤਾ ਵੀ ਇੱਥੇ ਐਂ ਅੰਗੂਠਾ ਦਬਾਓ। ਆਹ ਲੈ, ਪਹਿਲਾਂ ਹੀ ਬਲ ਗਿਆ ਬਾਈ ਇਹ ਤਾਂ। ਮੈਨੂੰ ਲੱਗਦਾ ਖਰਾਬ ਹੋ ਚੁੱਕਿਆ, ਪਤਾ ਨਹੀਂ, ਪਤਾ ਨਹੀਂ ਸੈਂਸਰ ਸਿਸਟਮ ਇਹਨੂੰ ਹੀ ਕਹਿੰਦੇ ਆ ਵੀ ਬੰਦ ਹੋ ਗਿਆ ਅੰਗੂਠਾ ਲੱਗੇ ਤੇ। ਇਹ ਬਾਈ ਜੱਗੇ ਦੇ ਬਾਪੂ ਨੇ ਦਵਾਇਆ ਤਾਂ 3 ਤੋਂ 4 ਸਾਲ ਹੋ ਗਏ। ਮੈਨੂੰ ਲੱਗਦਾ ਵੀ ਪਹਿਲੀ ਗੱਲਾਂ ਅੱਜੇ ਬਾਲਿਆ ਇਹ ਮੈਂ, ਉਹ ਵੀ ਮੇਰੇ ਦਿਮਾਗ ਦੇ ਵਿੱਚ ਆ ਗਿਆ। ਚੀਜ਼ ਬਹੁਤ ਵਧੀਆ। ਚਲੋ ਇਹ ਬੰਦ। ਆ ਲਓ ਬਾਈ, ਇਹਦਾ ਪਲੱਗ ਇੱਕਣੇ ਉੱਥੇ ਹੀ ਗੇਰਦੀ ਆਪਾਂ, ਇੱਕਣੇ ਬਾਈ ਲੱਗਿਆ ਵਾ ਉਰੇ, ਵਰਤਦੇ ਨਹੀਂ। ਤੇ ਬਾਕੀ ਪਰਮ ਲੰਘ ਗਿਆ ਉਧਰ ਬਾਈ, ਡਿਊਟੀ ਮੈਨ ਬੰਦਾ ਦੇਖ ਲਓ ਆਪਣਾ। ਹਾਂ ਬਾਈ, ਤੈਨੂੰ ਮਾਲੀ ਦੀ ਉਹ ਲਾ ਦਈਏ ਤਨਖਾਹ ਹੀ?
ਨਹੀਂ।
ਤਨਖਾਹ ਲਾ ਦਈਏ ਤੈਨੂੰ?
ਨਹੀਂ ਜੀ।
ਦੇਖ ਲੈ।
ਨਹੀਂ।
ਆਹ ਦੇਖ ਲਓ ਬਾਈ, ਬੂਟੇ ਸੁੱਕਣ ਦਾ ਕਾਰਨ ਤੁਸੀਂ ਪਹਿਲਾਂ ਹੀ ਦੇਖਿਆ, ਸੁੱਕੇ ਬੂਟਿਆਂ 'ਚ ਵੀ ਪਾਣੀ ਪਾਤਾ, ਦੇਖ ਲਓ। ਇਹ ਆ ਬਾਈ ਸਾਡੀ ਜਸ਼ਨ, ਕਹਿੰਦੇ ਵੀ ਸੁੱਕੇ ਬੂਟਿਆਂ ਨੂੰ ਵੀ ਪਾਣੀ ਦੇਣਾ। ਉਹ ਚੱਲ ਰਿਹਾ ਬਾਈ ਪਾਣੀ ਉੱਥੇ, ਪਰ ਛੱਡੇ ਪੂਰੇ। ਉਹ ਵਾਹ, ਉਹ ਜਸ਼ਨ, ਮੰਨ ਗਏ ਤੈਨੂੰ, ਪਾਣੀ ਨਾਲ ਤਾਂ ਫੁੱਲ ਬਟਾ ਫੁੱਲ ਆ ਬਾਈ। ਦੋਏ ਬੂਟੇ ਪਾਣੀ ਬਹੁਤ ਖਾਂਦੇ ਆ ਜਸ਼ਨ, ਹਨਾ?
ਹਾਂਜੀ।
ਹਨਾ?
ਹਾਂਜੀ।
ਫੁੱਲ ਬਟਾ ਫੁੱਲ ਖਾਂਦੇ ਨਾ?
ਹਾਂਜੀ। ਘੰਟੇ ਬਾਅਦ ਦੇਖਿਓ, ਐਂ ਲੱਗੂਗਾ ਜਿਵੇਂ ਪਾਣੀ ਹੋਈ ਨਹੀਂ ਪਾਇਆ।
ਕਿੰਨੇ ਪੈਸੇ ਲੈਣੇ ਫਿਰ ਤਾਂ ਹੁਣ ਤਨਖਾਹ ਮਾਲੀ ਦੀ?
ਚਲੋ ਬਾਈ ਕੋਈ ਨਹੀਂ, ਇਹਦਾ ਸ਼ੌਂਕ ਹੈ, ਆਪਣਾ ਕੰਮ ਕਰੀ ਜਾਂਦੀ ਹੈ। ਇੱਕ ਉਹ ਉੱਧਰ ਹਲਵੈਣ ਬੈਠੀ ਹੈ, ਹਲਵੈਣ ਨੂੰ ਵੀ ਤਨਖਾਹ ਲੱਗਣੀ ਹੈ ਮੈਨੂੰ ਲੱਗਦੀ। ਹਾਂ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀਂ, ਦੇਖੀਂ, ਦੇਖੀਂ।
ਹਾਂਜੀ।
ਕਿਆ ਬਣਨ ਲੱਗਿਆ ਅੱਜ?
ਅੱਜ ਜੀ ਦੁਪਹਿਰੇ ਤਾਂ ਪਰਮ ਦੀ ਫੇਵਰਟ ਤੀ ਜੀ, ਕੜ੍ਹੀ ਚੌਲ ਬਣਾਏ ਹੋਏ ਤੇ, ਤੇ ਹੁਣ ਜਸ਼ਨ ਦੇ ਫੇਵਰਟ ਬਣੂਗੇ ਜੀ ਆਲੂ ਰਾਜਮਾਂਹ ਦੀ ਸਬਜ਼ੀ।
ਰਾਜਮਾਂਹ ਖਾਣੇ ਆ?
ਹਾਂਜੀ।
ਲੈ।
ਤੇ ਕਹਿ ਰਹੇ ਆ ਜੀ।
ਕੜ੍ਹੀ ਬਣੀ ਵੀ ਤਾਂ ਕੱਲ੍ਹ ਦੀ ਤੀ, ਅੱਜ ਦੀ ਨਾ ਕਹਿ।
ਨਹੀਂ, ਅੱਜ ਹੀ ਬਣਾਈ ਤੀ ਜੀ ਦੁਪਹਿਰੇ, ਸਵੇਰੇ। ਸਵੇਰੇ।
ਅੱਛਾ, ਸਵੇਰੇ।
ਖਾਓਗੇ, ਦੁਪਹਿਰੇ ਖਾਓਗੇ।
ਠੀਕ ਆ, ਬਣਾਈ ਸਿਰਫ ਥੋੜ੍ਹੀ ਤੀ।
ਹਾਂਜੀ।
ਸੋ ਕੱਲ੍ਹ ਕਹਿ ਹੋ ਗਿਆ ਸਵੇਰੇ, ਹਨਾ?
ਹਾਂਜੀ।
ਚਲੋ ਬਾਈ।
ਫਿਰ ਰਾਜਮਾਂਹ ਤੁਹਾਨੂੰ ਪਤਾ ਭਿਉਂ ਕੇ ਰੱਖਣੇ ਪੈਂਦੇ, ਥੋੜ੍ਹਾ ਜਿਹਾ ਟਾਈਮ ਲੈਂਦੇ ਬਣਨ ਚ। ਇਸ ਕਰਕੇ ਫਿਰ ਹੁਣ ਮੈਂ ਕਿਹਾ ਵੀ ਸ਼ਾਮ ਨੂੰ।
ਉਹ ਆਪਣਾ ਬੰਦਾ ਬੈਗ ਗੇਰ ਕੇ ਅੰਦਰ ਫੇਰ ਗਾਇਬ ਹੋ ਗਿਆ।
ਹਾਂਜੀ, ਉਹ ਟਿਊਸ਼ਨ ਜਾ ਆਇਆ ਹੈਗਾ ਜੀ, ਅੜਦਾ ਹੈ ਥੋੜ੍ਹਾ ਜਿਹਾ, ਜਿਵੇਂ ਜਿੱਦਾਂ ਨਵਾਂ ਜਾਣ ਲੱਗਿਆ। ਤੇ ਆ ਕੇ ਬੈਗ ਰੱਖ ਕੇ ਵੀ ਚਲੇ ਗਿਆ, ਦੱਸ ਕੇ ਗਿਆ ਤੇ ਕਹਿੰਦਾ ਮੰਮੀ ਮੈਂ ਪਿੰਡ ਦਾ ਗੇੜਾ ਲਾ ਕੇ ਆਇਆ।
ਅੱਛਾ, ਉਹਦੇ ਗੇੜੇ, ਉਹ ਤੇ ਵਿਚਾਰੀ ਤੇ ਕੰਮ ਲਈ ਚਲੋ, ਇੱਕ ਘੁੰਮਣ ਪਰ।
ਨਹੀਂ, ਹੈਲਪ ਤਾਂ ਉਹ ਵੀ ਕਰਵਾਉਂਦਾ ਹੈ ਜੀ।
ਹੈਂ?
ਜਦੋਂ ਚੱਕ ਲਾਂਦਾ ਹੁਣ, ਕਿਉਂਕਿ ਗਰਦ ਮਿੱਟੀ ਆਈ ਜਾਂਦਾ ਏ, ਕਣਕਾਂ ਕੱਢ
ਹਰਜੀਤ, ਉਹ ਮੈਂ ਸੀਸਾ ਬਾਲ ਕੇ ਦੇਖਿਆ ਉਧਰ ਲੈਟਰਿਨ ਬਾਥਰੂਮ ਮੂਹਰੇ ਵਾਲਾ, ਬਲਦਾ ਉਹ ਤਾਂ?
ਹਾਂਜੀ, ਬਲਦਾ ਹੀ ਤਾਂ ਉਹ ਤਾਂ ਫਿਰ। ਉਹ ਤੁਸੀਂ ਨਹੀਂ ਤੇ ਯੂਜ਼ ਕਰਦੇ ਸੀ, ਉਹ ਕਰਦੇ ਹੁੰਦੇ।
ਹੈਂ? ਨਹੀਂ ਚੱਲ ਮੈਂ ਉਹ ਬਲਦਾ ਨਹੀਂ, ਉਹ ਯੂਜ਼ ਤਾਂ ਮੈਂ ਕਰਦਾ ਵੀ ਆਪਾਂ ਨੇ ਬਾਲਿਆ ਨਹੀਂ ਤਾਂ ਨਾ ਕਦੇ ਉਹ।
ਨਾ, ਬਾਲਦੇ ਹੁੰਦੇ ਸੀ ਜੀ ਅਸੀਂ ਤਾਂ।
ਹੂੰ।
ਹਾਂਜੀ।
ਤੁਸੀਂ ਮੇਕਅਪ ਕਰਦੇ ਆ ਉੱਥੇ?
ਕਈ ਵਾਰ ਸ਼ਾਮ ਸ਼ੂਮ ਨੂੰ ਲੋੜ ਪੈ ਜਾਂਦੀ ਹੈ, ਫਿਰ ਉੱਥੇ ਬਾਲ ਕੇ ਦੇਖ ਲੈਂਦੇ ਹਾਂ।
ਅੱਛਾ, ਮੈਂ ਤਾਂ ਅੱਜ ਦੇਖਿਆ ਬਾਈ, ਮੈਨੂੰ ਤਾਂ ਹੁਣ ਪਤਾ ਨਹੀਂ ਲੱਗਿਆ। ਮੈਨੂੰ ਤਾਂ ਆਹੋ, ਮੈਂ ਤਾਂ ਫੌਜੀ ਆ ਨਾ।
ਘੱਟ ਰਹਿੰਦੇ ਜੀ ਫਿਰ।
ਹੈਂ? ਹਾਂ ਜਸ਼ਨ, ਪਾਣੀ ਪੂਰਾ ਹੋ ਗਿਆ ਪੂਰਾ ਉੱਥੇ?
ਹਾਂਜੀ, ਉੱਥੇ ਲਾਗੇ ਹੀ ਹੈ ਜਿਹੜਾ ਬੜਾ ਹੀ ਖਾਸਾ ਸਾਰਾ ਬੂਟਾ ਹੈ।
ਅੱਛਾ, ਠੀਕ ਆ। ਲੋ ਬਾਈ, ਕਹਿੰਦਾ ਬਨੇਰੇ ਤੇ ਬੈਠਾ ਕਾਂ। ਓਹੋ, ਫੋਨ ਦੀ ਉਹ ਹੋ ਗਈ। ਆਹ ਦੇਖੋ, ਬੈਠਾ ਇੱਥੇ ਆ ਕੇ ਬਾਈ, ਥੋੜ੍ਹਾ ਜਿਹਾ ਫੋਨ ਭੱਦਾ ਪੈ ਜਾਂਦਾ। ਵੀ ਬਨੇਰੇ ਤੇ ਬੈਠਾ ਕਾਂ, ਕਹਿੰਦੇ ਕੋਈ ਰਿਸ਼ਤੇਦਾਰ ਆਊਗਾ ਹਰਜੀਤ।
ਹਾਂਜੀ, ਪੁਰਾਣੇ ਟਾਈਮਾਂ 'ਚ ਕਹੇ ਕਰਦੇ ਤੇ।
ਹੈਨਾ?
ਪੁਰਾਣੇ ਟਾਈਮਾਂ 'ਚ ਕਹੇ ਕਰਦੇ ਤੇ, ਅੱਜ ਕੱਲ੍ਹ ਕਿੱਥੇ ਟਾਈਮ ਇੰਨਾ ਵੀ ਆਉਣ ਜਾਣ ਦਾ।
ਆਹ ਉਹ ਬਨੇਰਾ ਹੀ ਬਣਦਾ। ਲੋ ਬਾਈ, ਆਹ ਦੇਖੋ, ਹੈਂ, ਛੋਟੇ ਛੋਟੇ ਚਿੜੀਆਂ ਅੱਖਾਂ ਨਾਲ ਦਿਖਦੀਆਂ, ਉਹ ਦਿਖਦੀਆਂ ਨਹੀਂ ਉੱਡਦੀਆਂ ਜਸ਼ਨ।
ਚਾਟ ਬਣਾ ਲਿਆ ਤੂੰ?
ਹਾਂਜੀ।
ਕਿਆ ਕਹਿੰਦੀ ਟੀਚਰ?
ਲੋ ਬਾਈ, ਅੱਜ ਜਸ਼ਨ ਕਾਹਦੇ ਦਾ ਕਿਆ ਤਾ ਅੱਜ?
ਵਰਲਡ ਇਨਵਾਇਰਨਮੈਂਟ ਡੇ ਸੀ।
ਪੰਜਾਬੀ ਚ ਦੱਸ ਪੁੱਤ।
ਧਰਤੀ ਦਿਵਸ।
ਚਾਰਟ ਬਣਾਇਆ ਤਾ ਹਨਾ?
ਹਾਂਜੀ।
ਠੀਕ ਆ, ਗੁੱਡ ਮਿਲ ਗਈ?
ਹਾਂਜੀ।
ਕੱਲ੍ਹ ਲੱਗੀ ਰਹੀ ਜੀ 2-3 ਘੰਟੇ।
ਠੀਕ।
ਸਕੂਲ ਤੇ ਆ ਕੇ ਫਿਰ ਅੱਜ ਸਵੇਰੇ ਬਣਾ ਕੇ ਲਈ।
ਚੱਲ ਤੈਨੂੰ ਵੀ ਸਰਦਾਰਨੀ ਗੁੱਡ ਹੈ, ਤੈਂ ਵੀ ਧਰਤੀ ਸਾਫ਼ ਰੱਖੀ ਵੀ ਆ, ਉਹ ਦੇਖ।
ਹਾਂਜੀ, ਆ ਥੋੜ੍ਹਾ ਬਹੁਤਾ ਕਰਦਾ ਗਾ ਤਾਂ ਆਈ ਹੋ ਜਾਂਦਾ ਹੈ।
ਲੋ ਬਾਈ, ਇਹਨੂੰ ਵੀ ਗੁੱਡ ਦੇਣੀ ਬਣਦੀ ਹੈ, ਇਹ ਵੀ ਧਰਤੀ ਨੂੰ ਸਾਫ਼ ਰੱਖਦੀ ਹੈ। ਦੇਖੋ, ਐਨ ਫੁੱਲ ਬਟਾ ਫੁੱਲ, ਇਹਦਾ ਵੀ ਰਿਕਾਰਡ ਹੈ। ਤੈਨੂੰ ਵੀ ਗੁੱਡ।
ਮੇਰੀ ਸ਼ਾਮ ਨੂੰ ਆ ਕੇ।
ਹਾਂ।
ਤਾਂ ਹੀ ਬੱਚੇ ਖੇਡਦੇ ਆ ਫਿਰ ਸ਼ਾਮ ਨੂੰ ਆ ਕੇ।
ਤੈਨੂੰ ਵੀ ਗੁੱਡ ਹੈ, ਤੂੰ ਵੀ ਧਰਤੀ ਸਾਫ਼ ਰੱਖਦੀ ਹੈ ਘਰ ਦਾ, ਤੇਰਾ ਵੀ ਰਿਕਾਰਡ ਆ ਦੇਖੋ ਬਾਈ।
ਇਹ ਤਾਂ ਫਰਜ਼ ਆ ਜੀ।
ਹੈਂ?
ਇਹ ਤਾਂ ਫਰਜ਼ ਆ ਜੀ, ਕੰਮ ਤਾਂ ਕਰਨਾ, ਰੱਬ ਦੀ ਪੂਜਾ ਹੁੰਦੀ ਹੈ।
ਬਸ ਕਰੀ ਚੱਲ ਫਿਰ ਰੱਬ ਦੀ ਪੂਜਾ ਆਰਾਮ ਨਾਲ। ਹੈਂ?
ਹਾਂਜੀ।
ਚੱਲੂ ਫਿਰ ਅੱਜ ਆ ਤੇਰਾ, ਮੈਂ ਦੇਖ ਲਿਆ ਜਦ ਧਾਮ ਜਾਮ ਜਾ।
ਹਾਂਜੀ।
ਵੀ ਲਸਣ ਛਿੱਲ ਹੋ ਰਿਹਾ, ਆਲੂ ਪਿਆਜ਼ ਪਏ ਜਿਹੜੇ, ਕੋਈ ਕਰੂਗੀ ਇਹ। ਚੱਲ ਠੀਕ ਆ, ਤੂੰ ਆਪਣਾ ਲੱਗੀ ਰਹਿ ਕੰਮ। ਲੋ ਬਾਈ, ਉਹ ਤੇ ਗੁੜੀਆ ਰਾਣੀ ਫੇਰ ਆਪਣੀ ਟੂਟੀ ਕੋਲ ਪਹੁੰਚ ਗਈ।
ਜਸਨ, ਸਾਈਕਲ ਵੀ ਅੰਦਰ ਲਾ ਦੂੰ ਪੁੱਤ।
ਚਲੋ ਬਾਈ, ਠੀਕ ਆ, ਉਹ ਖੜੀ ਗੱਡੀ ਜਸ਼ਨ ਦੀ ਬਾਈ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ, ਬਾਕੀ ਮਿਲਦੇ ਆ ਫੇਰ ਅਗਲੇ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।